ਹੋਗੇ ਗਲਾਬ ਬਸ ਬਾਈ ਜਿਵੇਂ ਪਾਲ ਬਾਈ ਨੇ ਕਿਹਾ ਜੱਗੀ ਬਾਈ ਵੀ ਆਪਾਂ ਨੂੰ ਇਹ ਜੰਨਾ ਚੇਰੇ ਪਾਣੀ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ ਉਹਨਾਂ ਚੇਰੇ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਬਾਏ ਟਾਟਾ ਨਹੀਂ ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਤੇ ਹੋਗੇ ਫਸਲ ਬਾੜੀ ਹੋਗੀ ਉਨਾ ਚਿਰ ਆਪਾਂ ਨੂੰ ਸਾਥ ਦੇਣਾ ਪੋਗਾ ਬਿਲਕੁਲ ਬਿਲਕੁਲ ਬਈ ਹਾਂਜੀ ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਈ ਜਿਹੜੇ ਬਨ ਹੈ ਮਜ਼ਬੂਤ ਕਰੇ ਹਨਾ ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ ਪਰ ਜੇ ਇੱਕ ਵਾਰੀ ਬਨ ਪੱਕਾ ਕਰ ਦੇ ਲੋੜੀ ਮੁਆਵਜ਼ੇ ਦੇਣ ਦੀ ਕੋਈ ਸਹੀ ਗੱਲ ਸਹੀ ਗੱਲ ਆ ਇੱਕ ਵਾਰੀ ਪੂਰਾ ਪੱਕਾ ਬਨ ਲੱਗ ਜੇ ਮੁੜ ਕੇ ਇਹ ਚੀਜ਼ ਹੋ ਵੀ ਨਾ ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਈ ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ ਬਾਕੀ ਜੰਗਲ ਬਣੇ ਉਹਦੇ ਚਲੇ ਜਾਣੇ ਸਹੀ ਗੱਲ ਠੀਕ ਹੋ ਬਹੁਤ ਪੜਾਏ ਤੁਹਾਡੀ ਚੜ੍ਹਦੀ ਗੱਲਾ ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਠੀਕ ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਵਿੱਚ ਤਾਂ ਪਸੀ ਜਾਵੇ ਬਹੁਤ ਜ਼ਿਆਦਾ ਨਹੀਂ ਆਉਂਦਾ ਪਾਣੀ ਨਹੀਂ ਆਜੋ ਬੜਾ ਅੱਛਾ ਤੁਸੀਂ ਬਈ ਪਾਣੀ ਰੋਕਿਆ ਵੈ ਜੀ ਇਥੇ ਜਿਵੇਂ ਬੱਗੇ ਬਈ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ ਠੀਕ ਹੈ ਜੀ ਚਾਰੇ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਬੰਦ ਕੇ ਮਾੜੀ ਮੋਟੀ ਪਾਸੇ ਜਿਵੇਂ ਸੜਕਾਂ ਦੇ ਬੰਨੀ ਬੈਠੇ ਆਉ ਦੇਖੋ ਪਸੂਣ ਇਹਨਾਂ ਪਾਸੇ ਕਿੱਥੇ ਪਿੱਛੇ ਜਾ ਕੇ ਇਹ ਤਾਂ ਜੇ ਪਾਣੀ ਵਧ ਗਿਆ ਬਈ ਬੰਨ ਨਾਲ ਦੀ ਟੁੱਟ ਜੂ ਪਾਣੀ ਜੇ ਵਧਿਆ ਤਾਂ ਫਿਰ ਸਾਰੀ ਹਰਬਤ ਖਾਪੇ ਅਸੀਂ ਹੋਰ ਬੰਨ ਨਾ ਅੱਗੇ ਹੁਣ ਵਾਲੇ ਇਹਨੇ ਪਾਸੇ ਬੰਨ ਪਿੱਛੇ ਕਰ ਆ ਕਰ ਵੀ ਡੱਗਣ ਦਾ ਖਤਰਾ ਬਈ ਸਾਰਾ ਕੁਝ ਨਾ ਇਹਦਾ ਸੜਕਾ ਤਾਂ ਉੱਪਰ ਰੱਖਿਆ ਰਿਹਾ ਚਲੋ ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ ਸਰਪੰਚ ਦੇ ਪਿੱਛੇ ਹੈਗਾ ਆ ਮੈਂ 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 ਮ ஏலபாதி நம்பர் அவா ਹਾਂ ਲੋ ਵੀਰੇ ਠੀਕ ਹੋ ਵੀਰੇ ਠੀਕ ਹੈ ਆ ਬੰਡ ਲਿਓ ਵੀਰੇ ਤੁਸੀਂ ਨਾ ਨਹੀਂ ਨਹੀਂ ਸਾਰੇ ਸਾਰੇ ਰਸਲ ਵਗੈਰਾ ਜੋ ਜਨੂੰ ਲੋੜਾ ਲੈ ਲਓ ਬਈ ਵੈਸੇ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ ਉਹਦੇ ਨਾਲ ਛੋਟੇ ਜ਼ਮੀਨਾਂ ਪੱਧਰ ਕਰਦਾ ਵੀ ਸਾਰਾ ਪੁੱਛੋਗੇ ਹਾਂ ਜੀ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ ਕਿਉਂਕਿ 23 ਸਾਲ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ ਬਿਲਕੁਲ ਠੀਕ ਹੈ ਅਸੀਂ ਹੁਣ ਮਾਲ ਜੇ ਕੋਈ ਬੱਚੇ ਕੱਢਨੇ ਨੇ ਜਾਂ ਕੁਝ ਵੀ ਕਰਨਾ ਕਿਸ ਤੀਰਾਂ ਹੁਣ ਮਾਲੇ ਦੂਜੀ ਹੈਗੀ ਦੂਜੀ ਹੈਗੀ ਉਹਨਾਂ ਦੇ ਸਾਹ ਨਾਲ ਕਿੰਨੇ ਕੋ ਬੱਚੇ ਲੈ ਕੇ ਜਾਵਾਂਗੇ ਹਾਂ ਜੀ ਹਾਂ ਜੀ ਕੋਈ ਵੀ ਸਾਨੂੰ ਕੋਈ ਸੜਕ ਵੀ ਨਹੀਂ ਕਲ ਠੀਕ ਕਰ ਆਪਣਾ ਬਾਈ ਜੇ ਨਾਂ ਦੱਸ ਦੇ ਪਤਾ ਨਹੀਂ ਕੀ ਦਿੱਕਤ ਸਹੀ ਗੱਲ ਆ ਬਾਈ ਪਤਾ ਨਹੀਂ گلابੇ ਵਾਲੀ ਟਾਣੀ ਆ ਜੀ ਇਹ گلابੇ ਵਾਲੀ ਮਤਲਬ ਆ ਪੈਣੀ ਆ ਤਿੰਨ ਬੰਦੇ 68 گلابੇ ਪੈਣੀ ਤੇ ਕੱਲ ਫਿਰ ਇਸੇ ਬੂਹੇ ਘਰ ਚੋਂ ਸਰੂਪ ਲੈ ਕੇ ਗਏ ਹਾਂਜੀ ਹਾਂਜੀ ਇੱਥੇ ਲੈ ਆਏ ਮਹਾਰਾ ਦੇ ਸਰੂਪ ਉੱਥੇ ਸੁਰੱਖਿਅਤ ਥਾਵਾਂ ਤੇ ਪਹਚਾਈ ਨੇ ਜੀ ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ ਉਧਰ ਗਈ ਮਜੂਦ ਵੀ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ ਚ ਫਿਰ ਮਤਲਬ ਉਹਨੇ ਕੀ ਆ ਜੀ ਵੀਰੇ ਮਰਿਆਦਾ ਨਹੀਂ ਸੀਗੀ ਓਕਣਾ ਕਿ ਗਲਤੀ ਹੋਈ ਨਹੀਂ ਉਹਨੇ ਰਾਸ਼ਨ ਸਟੋਰ ਕਰ ਦੇਣ ਨੰਗੇ ਸਿਰ ਫੇਰ ਦੇਣੇ ਆ ਨੰਗੇ ਸਿਰ ਰੋ ਸੁੱਖਾ ਸਣ ਦਾ ਪਰ ਉਹ ਕਈ ਵਾਰੀ ਬੱਚੇ ਇੰਨੇ ਚੱਲ ਗਏ ਬੇਸਰ ਦਸ ਬੰਦਿਆਂ ਦੀ ਕਮੇਟੀ ਬਣੀ ਹੋਈ ਹੈ ਪਰ ਕੀ ਉਹਦੇ ਕੋਈ ਬੱਚੇ ਕੋਈ ਅੰਡਰ ਲੈਂਨ ਆ ਗਿਆ ਕਈ ਵਾਰੀ ਸਿਰ ਸਿਰ ੱਟਕਾ ਨਹੀਂ ਹੁੰਦਾ ਕੋਈ ਬੱਚੇ ਆ ਗਿਆ ਪਰ ਬਈ ਵਧੀਆ ਵਧੀਆ ਕੀਤਾ ਬਾਈ ਉਹਨਾਂ ਨੇ ਤੁਹਾਡੇ ਯੂਜ ਚ ਆਜੂ ਹੁਣ ਤੁਸੀਂ ਇੱਥੇ ਉਹੀ ਬਰਤ ਲੋ ਪ੍ਰਸ਼ਾਦ ਦਾ ਛਕਣਾ ਸਾਰਾ ਪਿੰਡ ਇਕੱਠੇ ਹੋ ਜੰਨੇਓ ਚਲੋ ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਨੇ ਅੰਦਰ ਜਿਵੇਂ ਕੁਝ ਇਹਨਾਂ ਦੇ ਬਾਈ ਸਦੂ ਤੇ ਕੱਲ ਦੇ ਬਾਈ ਬਹੁਤ ਗੇੜੇ ਲਾਏ ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਬਾਈ ਇਹ ਤਾਂ ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ ਆਪਣੇ ਇਹ ਇਦਾਂ ਦੇ ਭਰਾ ਸਾਡੇ ਨਾਲ ਆ ਜਿਹੜੇ ਬੈਕਬੋਨ ਸੰਸਥਾ ਦੀ ਇਦਾਂ ਦੇ ਭਰਾ ਆ ਆਪੇ ਕੋਈ ਨਹੀਂ ਜਿਨ੍ਹਾਂ ਨੇ ਪਹਿਲਾਂ ਜਿਹੜਾ ਦਿ ਲੋੜੋਂ ਦੁਲਾਇਆ ਸਾਨੂੰ ਪਹਿਲੇ ਦਿਨ ਤੋਂ ਇਹ ਇੱਕ ਨਿੱਕਾ ਜਿਹਾ ਬੱਚਾ ਆਲੇ ਦੁਆਲੇ ਪਾਣੀ ਖੜਾ ਸੀ ਬਾਈ ਗਲਾਬ ਬਾਈ ਪਾਲ ਮਨਜੋਤ ਬਾਈ ਬਾਈ ਰਤਨਦੀਪ ਸਾਰੇ ਇਕੱਠੇ ਹੋ ਕੇ ਲੈ ਕੇ ਆਏ ਹੈਗੇ ਤੇ ਮੇਰੀ ਇੱਕ ਬੇਨਤੀ ਆ ਬਾਈ ਲੀਡਰ ਇਥੇ ਨਾ ਹੋਵੇ ਸਕਣਾ ਜਿਹੜਾ ਵੀ ਉਹ ਆਉਣ ਤੇ ਖਰਚਾ ਕਰਦੇ ਆਗੇ ਉਹੀ ਖਰਚਾ ਇਥੇ ਪੰਜ ਚਾਰ ਵੋਟਾਂ ਲੈ ਕੇ ਦੇ ਦਿਓ ਵੋਟਾਂ ਦੀ ਬਹੁਤ ਘਾਟ ਹੈਗੀ ਤੇ ਬਾਈ ਕੀ ਕਹਿਣਾ ਚਾਹੋਗੇ ਜੀ ਬਿਲਕੁਲ ਵੀਰੇ ਬਿਲਕੁਲ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹੀ ਤੁਸੀਂ ਸਪੋਰਟ ਕਰ ਰਹੇ ਹੋ ਘਰਾਂ 'ਚ ਬੈਠੇ ਸਾਰੇ ਬਿਲਕੁਲ ਬਹੁਤ ਵੱਡੇ ਪੱਧਰ ਦੇ ਨਾਲ ਲੋਕਾਂ ਨਾਲ ਖੜਨ ਦੀ ਲੋੜ ਹੈ ਜਦੋਂ ਪਾਣੀ ਉੱਤਰੂਗਾ ਨਾ ਵੀਰੇ ਮੀਨਾ ਪੱਧਰ ਕਰਨ ਤੋਂ ਲੈ ਕੇ ਪਾਣੀ ਕੱਢਣ ਤੋਂ ਲੈ ਕੇ ਕਣਕ ਵਿਜਨ ਤੱਕ ਆ ਫਾਨੂੰ ਲੱਗਦਾ ਵੀ ਇਹ ਨਾ ਪਰਿਵਾਰਾਂ ਦੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ ਬਿਲਕੁਲ ਬਾਈ ਬਾਈ ਬਾਕੀ ਬਾਈ ਬਾਈ ਆ ਬੱਚਾ ਹਨ ਇਹਨੂੰ ਲੈ ਕੇ ਜਾ ਰਹੇ ਹਾਂ ਕਿਸੇ ਸੇਫ ਥਾਂ ਤੇ ਪਿੰਡ ਗਲਾਬਾ ਪੈਣਕੋ ਬਾਈ ਗਲਾਬ ਬਾਈ ਰਾਤਾਂ ਦੀ ਹਤਾਲੀਵਾਲ ਤੇ ਬੱਚਾ ਵਿਚਾਰਾ ਹੌਸਲੇ ਚਾ ਗਿਆ ਬੱਚੇ ਦੀ ਮਾਂ ਤਾਂ ਆ ਗਈ ਬੈਣ ਅੱਗੇ ਚੱਲੋ ਅੱਗੇ ਬਰੇ ਬਸਤੂ ਕੋਈ ਜਾਓ ਬਾਈ ਪਾਲ ਜੋ ਕਿ ਲਗਾਤਾਰ ਇਸੇ ਸੇਵਾ ਕਰ ਰਹੇ ਨੇ ਬੱਚੇ ਨੂੰ ਰਿਸਕਿਊ ਕਰਕੇ ਕਿਸੇ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾਣਗੇ ਪਾਣੀ ਦੇਖੋ ਬਾਈ ਕਿੰਨਾ ਘਰਾਂ ਦੇ ਵਿੱਚ ਪਾਣੀ ਭੜਿਆ ਪਿਆਗਾ 4 4 5 5 ਫੁੱਟ ਪਾਣੀ ਹੈਗਾ चलो लो ला बच्चे भाई, भाई रहा था। रहा था। था। ला बच्चा भाई भाई गुलाब आया चलो चलो भाई करो इन स्टार्ट कैमीचा ठीक है